ਦਾ ਸੰਗਰੂਰ ਐਸਾ ਉਹਦੇ ਵਿੱਚ ਇੱਕ ਬਲਾਕ ਕਵਾਨੀਗੜ ਤੇ ਮੇਰੇ ਹਲਕੇ ਦੇ ਵਿੱਚ ਜਿੰਨੇ ਵੀ ਮਾਈਨਰ ਨੇ ਜਿੰਨੇ ਵੀ ਰਜਵਾਹੇ ਨੇ ਕੋਈ ਐਸਾ ਰਜਵਾਹਾ ਨਹੀਂ ਹੈਗਾ ਜਿਹੜਾ ਕੋਈ ਕੱਚਾ ਹੋਵੇ ਸਾਰੇ ਪਿਛਲੇ 3 ਸਾਲਾਂ ਦੇ ਵਿੱਚ ਪੱਕੇ ਹੋਏ ਨੇ ਇੱਕ ਦਾ ਕੰਮ ਜਿਹੜਾ ਚੱਲੀ ਜਾਂਦਾ ਔਰ ਉਹਦੇ ਨਾਲ ਹੀ ਕੱਲੇ ਰਜਵਾਹੇ ਨਹੀਂ ਸੂਏ ਨਹੀਂ ਉਹਦੇ ਨਾਲ ਜਿਹੜਾ ਪਾਣੀ ਹੈ ਉਹਨੂੰ ਖੇਤਾਂ ਤੱਕ ਲੈ ਕੇ ਜਾਣ ਦੇ ਲਈ ਜਿਹੜੇ ਖਾਲੇ ਨੇ ਜੀ ਉਹਨਾਂ ਦੇ ਉੱਤੇ ਵੀ ਓਨਾ ਹੀ ਕੰਮ ਤੇਜ਼ੀ ਨਾਲ ਹੋ ਰਿਹਾ ਤੇ ਮੇਰੇ ਹਲਕੇ ਦੇ ਵਿੱਚ 70% ਜਿਹੜਾ ਜਿਹੜਾ ਪਾਣੀ ਹੈ ਰਜਵਾਹਿਆਂ ਦਾ ਸੋਇਆਂ ਦਾ ਉਹਨੂੰ ਪਾਈਪਲਾਈਨਾਂ ਦੇ ਰਾਹੀਂ ਖਾਲਿਆਂ ਦੇ ਰਾਹੀਂ ਲੋਕਾਂ ਦੇ ਖੇਤਾਂ ਤੱਕ ਸਰ ਪਹੁੰਚਦਾ ਜਿਹੜਾ ਕੀਤਾ ਜਾ ਚੁੱਕਿਆ ਤੇ ਉਹਨਾਂ ਦੇ ਉੱਤੇ ਨਿਰੰਤਰ ਜਿਹੜੇ ਕੰਮ ਨੇ ਉਹ ਚੱਲ ਰਹੇ ਨੇ ਤੇ ਇਸੇ ਤਰ੍ਹਾਂ ਮੈਂ ਸਰ ਇਸ ਹਾਊਸ ਦੇ ਮਾਧਿਅਮ ਦੇ ਰਾਹੀਂ ਪੰਜਾਬ ਦੇ ਕਿਸਾਨਾਂ ਨੂੰ ਇੱਕ ਬੇਨਤੀ ਕਰਨਾ ਚਾਹੁੰਦੀ ਆ ਕਿ ਸਰਕਾਰ ਬਹੁਤ ਹੀ ਗੰਭੀਰਤਾ ਦੇ ਨਾਲ ਇਸ ਮਸਲੇ ਦੇ ਉੱਤੇ ਕੰਮ ਕਰ ਰਹੀ ਆ ਸਾਨੂੰ ਇਹ ਕੰਮ ਕਰਨ ਵੇਲੇ ਕਈ ਵਾਰ ਦਿੱਕਤਾਂ ਆ ਜਾਂਦੀਆਂ ਨੇ ਸੋ ਮੈਂ ਪੰਜਾਬ ਦੇ ਕਿਸਾਨਾਂ ਨੂੰ ਇਸ ਹਾਊਸ ਦੇ ਮਾਧਿਅਮ ਰਾਹੀਂ ਬੇਨਤੀ ਕਰਨਾ ਚਾਹੁੰਦੀ ਆ ਕਿ ਜਦੋਂ ਵੀ ਅਸੀਂ ਖਾਲੇ ਪੱਕੇ ਕਰਦੇ ਆ ਤਾਂ ਉੱਥੇ ਕਿਤੇ ਨਾ ਕਿਤੇ ਟਕਰਾਰ ਹੋ ਜਾਂਦੇ ਨੇ ਤੇ ਉਹ ਕੰਮ ਜਿਹੜੇ ਡਿਲੇ ਹੋ ਜਾਂਦੇ ਨੇ ਸਰ ਇਹ ਖਾਲੇ ਨੇ ਜਿਹੜੇ ਜ਼ਿਆਦਾਤਰ ਨੇ ਜਿਹੜੇ ਅੰਡਰਗ੍ਰਾਉਂਡ ਪਾਈਪਾਂ ਹੀ ਪੈਂਦੀਆਂ ਨੇ ਜਿਹਦੇ ਨਾਲ ਮੈਨੂੰ ਲੱਗਦਾ ਕਿ ਕਿਸੇ ਜ਼ਿੰਮੇਵਾਰ ਦਾ ਕਿਸਾਨ ਦਾ ਕੋਈ ਨੁਕਸਾਨ ਨਹੀਂ ਹੁੰਦਾ ਤੇ ਦੂਸਰਾ ਸਰ ਕੁਝ ਟੀਕ ਮੈਂ ਹੋਰ ਜਿਹੜੀ ਕਹਿਣਾ ਚਾਹੁੰਨੀ ਆ ਮੈਂ ਉਹਦੇ ਲਈ ਮੈਂ ਵਧਾਈ ਦੇਣੀ ਆ ਕਿ ਇਹ ਵੀ ਪਹਿਲੀ ਵਾਰ ਪੰਜਾਬ ਦੇ ਵਿੱਚ ਹੋ ਰਿਹਾ ਕਿ ਜਿਹੜੇ ਸੂਏ ਨੇ ਉਹਨਾਂ ਦੀਆਂ ਜਿਹੜੀਆਂ ਟੇਲਾਂ ਨੇ ਜਦੋਂ ਉੱਧਰ ਬਰਸਾਤਾ ਹੁੰਦੀਆਂ ਨੇ ਪਾਣੀ ਆ ਜਿਹੜਾ ਉਹ ਪਿੱਛੇ ਬੰਦ ਕਰ ਦਿੱਤਾ ਜਾਂਦਾ ਪਰ ਜਿਹੜਾ ਸੂਏ ਦੇ ਵਿੱਚ ਪਾਣੀ ਆਲਰੇਡੀ ਛੱਡਿਆ ਜਾਂਦਾ ਉਹਨੇ ਟੇਲ ਤੱਕ ਜਾਣਾ ਹੀ ਜਾਣਾ ਤੇ ਜਦੋਂ ਟੇਲ ਤੱਕ ਜਾਂਦਾ ਪਾਣੀ ਤੇ ਉੱਥੇ ਜਾ ਕੇ ਜਿਹੜੇ ਜ਼ਿੰਮੇਦਾਰ ਹੁੰਦੇ ਨੇ ਜਿਨ੍ਹਾਂ ਦੇ ਖੇਤ ਨੇ ਉਹ ਪਾਣੀ ਉਹਨਾਂ ਦੇ ਖੇਤਾਂ ਵਿੱਚ ਜਾਂਦਾ ਤੇ ਉਹਨੂੰ ਮਾਰ ਕਰਦਾ ਸੀ ਪਰ ਮੈਂ ਵਧਾਈ ਦਿੰਨੀ ਆ ਪੰਜਾਬ ਦੇ ਲੋਕਾਂ ਨੂੰ ਕਿ ਸਾਡੇ ਮੰਤਰੀ ਸਾਹਿਬ ਨੂੰ ਵੀ ਵਧਾਈ ਦਿੰਨੀ ਆ ਕਿ ਇਹਨਾਂ ਨੇ ਇਹਦੇ ਉੱਤੇ ਇੱਕ ਨਵਾਂ ਪ੍ਰੋਜੈਕਟ ਜਿਹੜਾ ਲੈ ਕੇ ਆਂਦਾ ਵਾਟਰ ਰੀਚਾਰਜ ਕਰਨ ਲਈ ਟੇਲਾਂ ਦੇ ਉੱਤੇ ਸਾਰੇ ਇਹ 100 ਬਾਈ 50 ਫੁੱਟ ਦਾ ਜਿਹੜਾ ਇੱਕ ਜ਼ਮੀਨਾ ਜਿਹੜੇ ਪੰਡਾ ਦੀਆਂ ਪੰਚਾਇਤਾਂ ਤੋਂ ਉੱਥੇ ਮਤੇ ਪਵਾ ਕੇ ਜਿਹੜਾ ਲੈ ਰਹੇ ਨੇ ਕੇ ਤਾ ਜੋ ਜਿਹੜਾ ਪਾਣੀ ਓਵਰਫਲੋ ਹੁੰਦਾ ਬਰਸਾਤਾਂ ਦੇ ਦਿਨਾਂ ਦੇ ਵਿੱਚ ਉਹ ਪਾਣੀ ਵੇਸਟ ਨਾ ਹੋਵੇ ਫਸਲਾਂ ਬਰਬਾਦ ਨਾ ਹੋਣ ਉਹ ਪਾਣੀ ਆ ਜਿਹੜਾ ਰੀਚਾਰਜ ਹੋ ਕੇ ਧਰਤੀ ਦੇ ਵਿੱਚ ਜਾਵੇ ਤੇ ਸਾਡਾ ਪਾਣੀ ਆ ਜਿਹੜਾ ਉਹ ਵੱਚ ਸਕੇ ਸੋ ਸਰ ਅੱਜ ਮੇਰੇ ਹਲਕੇ ਦੇ ਵਿੱਚ ਸਾਡੇ ਬਹੁਤ ਸਾਰੇ ਕਿਸਾਨ ਨੇ ਸਾਡੇ ਸਰ ਮਲਕੀਤ ਸਿੰਘ ਨੇ ਸਾਬਕਾ ਸਰਪੰਚ ਬਟਰੀਆਣਾ ਤੋਂ ਸਰ ਉਹ ਦੱਸਦੇ ਆ ਕਿ ਮੇਰੀ ਉਮਰ ਸਰ ਉਹਨਾਂ ਦੀ ਉਮਰ ਤਕਰੀਬਨ 60 ਸਾਲ ਹੋਣੀ ਆ ਕਹਿੰਦੇ ਅਸੀਂ ਕਦੇ ਸੋਚਿਆ ਨਹੀਂ ਸੀ ਕਿ ਇੱਕ ਛੋਟੇ ਜ਼ਿਮੀਦਾਰਾਂ ਛੋਟੇ ਕਿਸਾਨਾਂ ਤੱਕ ਵੀ ਜਿਹੜਾ ਨਹਿਰੀ ਪਾਣੀ ਆ ਜਿਹੜਾ ਉਹ ਪਹੁੰਚੂ ਇਸੇ ਤਰ੍ਹਾਂ ਹਰਕਿਸ਼ਨਪੁਰੇ ਤੋਂ ਨੰਬਰਦਾਰ ਸਾਹਿਬ ਨੇ ਗगन ਮਾਨ ਜੀ ਸਰ ਉਹ ਕਹਿੰਦੇ ਸਾਡਾ ਜਿਹੜਾ ਖੇਤ ਆ ਸਾਡੇ ਖੇਤ ਉਹ ਟੇਲ ਤੇ ਨੇ ਤੇ ਟੇਲਾਂ ਤੱਕ ਤੱਕ ਤੇ ਵੈਸੇ ਹੀ ਨਹੀਂ ਕਦੇ ਕਿਸੇ ਪੰਜਾਬ ਦੇ ਕਿਸਾਨ ਨੇ ਸੋਚਿਆ ਸੀ ਕਿ ਇੱਥੇ ਤੱਕ ਪਾਣੀ ਆ ਜਿਹੜਾ ਉਹ ਪਹੁੰਚੂਗਾ ਸੋ ਬਹੁਤ ਸਾਰੀਆਂ ਉਦਾਹਰਣਾਂ ਨੇ ਸਰ ਲੋਕ ਨੇ ਜਿਹੜੇ ਲੱਡੂ ਵੰਡ ਕੇ ਜਿਹੜੇ ਚੌਲਾਂ ਦੇ ਕਰਾਹੇ ਕੱਢ ਕੇ ਅੱਜ ਖੁਸ਼ੀ ਮਨਾ ਰਹੇ ਨੇ ਕਿ ਪੰਜਾਬ ਦੇ ਖੇਤਾਂ ਦੇ ਵਿੱਚ ਅੱਜ ਨਹਿਰੀ ਪਾਣੀ ਆ ਜਿਹੜਾ ਉਹ ਪਹੁੰਚ ਰਿਹਾ ਸਰ ਮੈਨੂੰ ਨਹੀਂ ਲੱਗਦਾ ਕਿ ਇਤੋਂ ਵੱਡੀ ਕੋਈ ਕੋਸ਼ਿਸ਼ ਆ ਜਿਹੜੀ ਹੋ ਸਕਦੀ ਐ ਸੋ ਬਾਕੀ ਵੀ ਚੀਜ਼ਾਂ ਨੇ ਜਿਹੜੀਆਂ ਉਹਨਾਂ ਤੇ ਵੀ ਵਿਚਾਰ ਕਰਨੀ ਚਾਹੀਦੀ ਐ ਤੇ ਜਿਹੜੀ ਚੀਜ਼ ਅੱਜ ਪੰਜਾਬ ਦੇ ਵਿੱਚ ਇੰਨੇ ਵੱਡੇ ਪੱਧਰ ਦੇ ਉੱਤੇ ਹੋ ਰਹੀ ਆ ਉਹਦੀ ਸਲਾਘਾ ਕਰਨੀ ਜਿਹੜੀ ਜ਼ਰੂਰ ਬਣਦੀ ਐ ਸਰ ਬਹੁਤ ਬਹੁਤ ਧੰਨਵਾਦ ਜੀ ਬਿਲਕੁਲ ਇਹਦੇ ਵਿੱਚ ਕੋਈ ਸ਼ੱਕ ਨਹੀਂ ਸਾਡੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ ਵਧਾਈ ਦੇ ਪਾਤਰ ਨੇ ਕਿਉਂਕਿ ਟੇਲਾਂ ਤੱਕ ਪਾਣੀ ਮੇਰੇ ਖਿਆਲ ਪਿਛਲੇ 50-55 ਸਾਲ ਤੋਂ ਨਹੀਂ ਗਿਆ ਸੀ ਤੇ ਹੁਣ ਬਹੁਤ ਜ਼ਿਆਦਾ ਪਾਣੀ ਜਾ ਰਿਹਾ ਤੇ ਧਰਤੀ ਹੇਠਲਾ ਪਾਣੀ ਬਾਤ ਰਿਹਾ ਮੈਂ ਸਮਝਦਾ ਵੀ ਜਿੱਥੇ ਮਾਨਸਾਹ ਬਦਾਈ ਦੇ ਪਾਤਰ ਨਹੀਂ ਤੇ ਉਥੇ ਪੰਜਾਬ ਦੀ ਇੱਕ ਖੁਸ਼ਕ